ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰਨਾਂ ਆਮ ਸੰਸਥਾਵਾਂ ਵਰਗੀ ਸੰਸਥਾ ਨਹੀਂ ਹੈ, ਬਲਕਿ ਇਸ ਦਾ ਇਤਿਹਾਸ ਬਹੁਤ ਕੁਰਬਾਨੀਆਂ ਭਰਿਆ ਹੈ। ਸਿੱਖ ਪੰਥ ਦੇ ਮਸਲਿਆਂ ਨੂੰ ਹੱਲ ਕਰਵਾਉਣ ਦੇ ਵਿੱਚ ਇਸ ਮਹਾਨ ਸੰਸਥਾ ਦਾ ਵੱਡਾ ਯੋਗਦਾਨ ਦੱਸਿਆ ਜਾਂਦਾ ਹੈ, ਜਿਸ ਕਰਕੇ ਇਸ ਨੂੰ ਸਿੱਖਾਂ ਦੀ ਪਾਰਲੀਮੈਂਟ ਵੀ ਆਖਿਆ ਜਾਂਦਾ ਹੈ। ਪਰ ਜੋ ਆਡੀਓ ਐਸਜੀਪੀਸੀ ਦੇ ਮੌਜੂਦਾ ਪ੍ਰਧਾਨ ਐਡਵੋਕੇਟ Harjinder Singh Dhami ਦੀ ਵਾਇਰਲ ਹੋਈ ਹੈ, ਉਹ ਬੇਹੱਦ ਸ਼ਰਮਨਾਕ ਹੈ, ਜਿਸ ਦੇ ਚਲਦਿਆਂ ਸਿੱਖਾਂ ਦੀ ਮਹਾਨ ਸੰਸਥਾ ਦੇ ਪ੍ਰਧਾਨ ਨੂੰ ਮਹਿਲਾ ਕਮਿਸ਼ਨ ਦੇ ਦਫ਼ਤਰ ਜਾ ਕੇ ਮੁਆਫੀ ਮੰਗਣੀ ਪਈ। ਜਿਸ ਸਿੱਖ ਧਰਮ ਦੇ ਗੁਰੂ ਸਹਿਬਾਨ ਨੇ ਔਰਤਾਂ ਨੂੰ ਵੱਡਾ ਦਰਜਾ ਦੇ ਕੇ ਨਿਵਾਜਿਆ ਹੋਵੇ, ਕਿ ਅਜਿਹੇ ਵਿਅਕਤੀ ਨੂੰ ਉਸ ਸਿੱਖ ਧਰਮ ਦੀ ਇੱਕ ਮਹਾਨ ਸੰਸਥਾ ਦਾ ਪ੍ਰਧਾਨ ਬਣੇ ਰਹਿਣ ਦਾ ਕੋਈ ਹੱਕ ਹੋਣਾ ਚਾਹੀਦਾ ਹੈ ਜਾਂ ਨਹੀਂ? ਇਸ ਨੂੰ ਲੈ ਕੇ ਸਿੱਖ ਗਲਿਆਰਿਆਂ ਦੇ ਵਿੱਚ ਵੀ ਵੱਡੀ ਚਰਚਾ ਛਿੜ ਚੁੱਕੀ ਹੈ ਅਤੇ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਪਹੁੰਚ ਗਿਆ ਹੈ। ਦੇਖੋ ਸਾਡੀ ਇਹ ਖਾਸ ਰਿਪੋਰਟ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami ਵੱਲੋਂ ਜੋ ਅਪਸ਼ਬਦ ਬੀਬੀ ਜਗੀਰ ਕੌਰ ਦੇ ਲਈ ਵਰਤੇ ਗਏ, ਉਹ ਬੇਹੱਦ ਸ਼ਰਮਨਾਕ ਹੈ। ਖਾਸ ਤੌਰ ਤੇ ਅਜਿਹੇ ਵਿਅਕਤੀ ਦੇ ਲਈ ਹੋਰ ਵੀ ਜ਼ਿਆਦਾ ਸ਼ਰਮਨਾਕ ਹੈ ਜੋ ਇੱਕ ਤਾਂ ਸਿੱਖਾਂ ਦੀ ਇੱਕ ਮਹਾਨ ਸੰਸਥਾ ਦਾ ਪ੍ਰਧਾਨ ਹੋਵੇ, ਦੂਜਾ ਵਕੀਲ ਵੀ ਹੋਵੇ। ਭਾਵੇਂ ਕਿ ਐਡਵੋਕੇਟ Harjinder Singh Dhami ਨੇ ਆਪਣੇ ਵੱਲੋਂ ਬੀਬੀ ਜਗੀਰ ਕੌਰ ਦੇ ਲਈ ਵਰਤੇ ਅਪਸ਼ਬਦਾਂ ਤੇ ਮਹਿਲਾ ਕਮਿਸ਼ਨ ਦੇ ਦਫ਼ਤਰ ਪਹੁੰਚ ਕੇ ਆਪਣੀ ਗਲਤੀ ਸਵੀਕਾਰ ਕਰਦਿਆਂ ਮੁਆਫੀ ਮੰਗ ਲਈ ਹੈ, ਪਰ ਕੀ ਮੁਆਫੀ ਮੰਗਣ ਦੇ ਨਾਲ ਉਹਨਾਂ ਵੱਲੋਂ ਬੋਲੇ ਗਏ ਅਪਸ਼ਬਦ ਵਾਪਸ ਹੋ ਜਾਣਗੇ? ਇਹ ਮਾਮਲਾ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਪਹੁੰਚ ਗਿਆ ਅਤੇ ਐਡਵੋਕੇਟ ਧਾਮੀ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਅਹੁਦੇ ਤੋਂ ਲਾਂਭੇ ਕੀਤੇ ਜਾਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਸ਼੍ਰੋਮਣੀ ਕਮੇਟੀ ਦੀਆਂ ਕੁਝ ਮਹਿਲਾ ਮੈਂਬਰਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਮਹਿਲਾ ਕਮਿਸ਼ਨ ਵਿੱਚ ਜਾ ਕੇ ਮੁਆਫੀਆਂ ਮੰਗਦਾ ਫਿਰੇ, ਇਸ ਨਾਲ ਪੂਰੀ ਸਿੱਖ ਕੌਮ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ ਅਤੇ ਧਾਮੀ ਸਾਹਿਬ ਖੁਦ ਨੂੰ ਹੀ ਅਸਤੀਫਾ ਦੇ ਦੇਣਾ ਚਾਹੀਦਾ ਹੈ।
ਜਿਸ ਤਰੀਕੇ ਦੇ ਨਾਲ ਮਹਿਲਾ ਕਮਿਸ਼ਨ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਪੇਸ਼ ਹੋਣਾ ਪਿਆ, ਸਾਡਾ ਸ਼ਰਮ ਨਾਲ ਸਿਰ ਨੀਵਾਂ ਹੋ ਚੁੱਕਾ ਹੈ। ਔਰ ਇਹ ਜ਼ਰੂਰੀ ਹੈ ਹੁਣ ਕਿ ਪ੍ਰਧਾਨ ਸਾਹਿਬ ਇਖਲਾਕੀ ਜ਼ਿੰਮੇਵਾਰੀ ਦੇ ਨਾਲ ਇਸ ਅਹੁਦੇ ਤੋਂ ਅਸਤੀਫਾ ਦੇਣ।
ਕੁਝ ਸਿੱਖ ਆਗੂਆਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਐਡਵੋਕੇਟ ਧਾਮੀ ਨੇ ਇਹ ਅਪਸ਼ਬਦ ਭਾਵੇਂ ਜਾਣੇ ਦੇ ਵਿੱਚ ਬੋਲੇ ਹੋਣ ਜਾਂ ਅਣਜਾਣੇ ਦੇ ਵਿੱਚ, ਇਸ ਦੇ ਨਾਲ ਪੰਥ ਦਾ ਵੱਡਾ ਨੁਕਸਾਨ ਹੋਇਆ, ਕਿਉਂਕਿ ਸਿੱਖ ਪੰਥ ਦੀ ਮਹਾਨ ਸੰਸਥਾ ਦੇ ਮੁਖੀ ਨੂੰ ਅਜਿਹੀ ਬਿਆਨਬਾਜ਼ੀ ਸ਼ੋਭਾ ਨਹੀਂ ਦਿੰਦੀ। ਜਿਨ੍ਹਾਂ ਆਗੂਆਂ ਦੇ ਹੱਥ ਵੱਡੀਆਂ ਸੰਸਥਾਵਾਂ ਦੀ ਵਾਗਡੋਰ ਹੁੰਦੀ ਹੈ, ਉਹਨਾਂ ਨੂੰ ਨਾਪ ਤੋਲ ਕੇ ਬੋਲਣਾ ਚਾਹੀਦਾ ਹੈ, ਕਿਉਂਕਿ ਜਿਸ ਸੰਸਥਾ ਤੇ ਉਹ ਬੈਠੇ ਹੁੰਦੇ ਨੇ ਉਹ ਉਹਨਾਂ ਦੀ ਕੋਈ ਨਿੱਜੀ ਜਾਇਦਾਦ ਨਹੀਂ ਹੁੰਦੀ, ਬਲਕਿ ਪੂਰਾ ਪੰਥ ਉਸ ਸੰਸਥਾ ਦੇ ਨਾਲ ਜੁੜਿਆ ਹੁੰਦਾ ਹੈ। ਇਸ ਲਈ ਐਡਵੋਕੇਟ ਧਾਮੀ ਦੇ ਵਿਗੜੇ ਬੋਲਾਂ ਨੇ ਇਕੱਲੇ ਖੁਦ ਦਾ ਨੁਕਸਾਨ ਨਹੀਂ ਕੀਤਾ, ਬਲਕਿ ਪੂਰੇ ਪੰਥ ਦਾ ਨੁਕਸਾਨ ਕੀਤਾ ਹੈ।
ਦੇਖੋ, ਇਹ ਦੋ ਗੱਲਾਂ ਨੇ। ਇੱਕ ਤਾਂ ਇੱਕ ਬਹੁਤ ਵੱਡੀ ਸੰਸਥਾ ਦੇ ਉਹ ਮਾਲਕ ਮੈਂ ਕਹਿ ਸਕਦੀ ਹਾਂ, ਉਹ ਬੈਠੇ ਨੇ ਉੱਥੇ ਸੇਵਾਦਾਰ ਦੇ ਤੌਰ ਤੇ। ਇੱਕ ਤਾਂ ਪਹਿਲੀ ਗੱਲ ਆਪਾਂ ਨੂੰ ਉਦੋਂ ਸ਼ਬਦਾਂ ਦਾ ਜਿਹੜਾ ਬਹੁਤ ਗਿਣ ਚੁਣ ਕੇ ਸਾਨੂੰ ਉਹ ਬੋਲਣੇ ਚਾਹੀਦੇ। ਨੰਬਰ ਦੋ, ਉਹ ਪੇਸ਼ੇ ਤੋਂ ਵਕੀਲ ਵੀ ਹਨ। ਸਭ ਤੋਂ ਵੱਡੀ ਗੱਲ, ਮੈਂ ਖੁਦ ਵਕੀਲ ਹਾਂ। ਜਿਹੜਾ ਜਿਹੜਾ ਵਕੀਲ ਹੁੰਦਾ ਨਾ ਜੀ, ਉਹਨੇ ਕੋਈ ਹੋਰ ਕੋਈ ਕਹੀ ਚੱਕ ਕੇ ਕੋਈ ਕੰਮ ਨਹੀਂ ਕਰਨਾ ਹੁੰਦਾ। ਉਹਦੀ ਬੋਲਾਂ ਦੀ ਉਹ ਕੀਮਤ ਹੈ, ਉਹਦੀ ਜ਼ੁਬਾਨ, ਉਹਦੇ ਬੋਲ ਨਪੇ ਤੁਲੇ ਤਰੀਕੇ ਦੇ ਨਾਲ ਕਿਵੇਂ ਬੋਲਦੇ ਨੇ, ਆਪਾਂ ਨੇ ਕੇਸਾਂ ਨੂੰ ਕਿਵੇਂ ਜਿੱਤਣਾ, ਉਹਨਾਂ ਉਹਦੇ ਬੋਲਾਂ ਦੀ ਉਹ ਕੀਮਤ ਹੈ। ਅਤੇ ਜੇਕਰ ਸਾਡੇ ਬੋਲ ਇੱਕ ਪ੍ਰੋਫੈਸ਼ਨਲੀ ਅਸੀਂ ਗੱਲ ਕਰ ਲਈਏ, ਇੱਕ ਵਕੀਲ ਦੇ ਬੋਲ ਇਸ ਤਰੀਕੇ ਨਾਲ ਵਿਗੜ ਜਾਣ ਤਾਂ ਫਿਰ ਜਿਹੜੇ ਕਲਾਇੰਟ ਨੇ ਜਾਂ ਜਿਹੜੇ ਲੋਕ ਉਹਨਾਂ ਦੇ ਕੋਲੇ ਆਉਂਦੇ ਨੇ, ਉਹਨਾਂ ਦਾ ਕੀ ਬਣੂਗਾ? ਆਪਾਂ ਨੂੰ ਇਹ ਸੋਚਣਾ ਚਾਹੀਦਾ।
ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami ਦੇ ਮਾਮਲੇ ਨੂੰ ਲੈ ਕੇ ਸਿੱਖਾਂ ਦੇ ਵਿੱਚ ਦਿਨ ਪ੍ਰਤੀ ਦਿਨ ਰੋਸ ਵਧਦਾ ਹੀ ਜਾ ਰਿਹਾ ਹੈ, ਕਿਉਂਕਿ ਐਡਵੋਕੇਟ ਧਾਮੀ ਇਸ ਮਾਮਲੇ ਦੇ ਵਿੱਚ ਮੁਆਫੀ ਮੰਗ ਕੇ ਇਸ ਨੂੰ ਰਫਾ ਦਫਾ ਕਰਨਾ ਚਾਹੁੰਦੇ ਨੇ, ਜਦਕਿ ਸਿੱਖ ਧਾਰਮਿਕ ਰਵਾਇਤਾਂ ਮੁਤਾਬਕ ਉਹਨਾਂ ਤੇ ਇਸ ਮਾਮਲੇ ਵਿੱਚ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਧਾਮੀ ਸਾਹਿਬ ਨੇ ਤਾਂ ਖੁਦ ਅਹੁਦੇ ਤੋਂ ਅਸਤੀਫਾ ਕੀ ਦੇਣਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਤੇ ਹਾਲੇ ਤੱਕ ਕੋਈ ਕਾਰਵਾਈ ਤੱਕ ਨਹੀਂ ਕੀਤੀ ਗਈ। ਔਰਤਾਂ ਦੇ ਸਤਿਕਾਰ ਪ੍ਰਤੀ ਗੁਰੂ ਸਾਹਿਬ ਦੇ ਫਰਮਾਨ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਦਾ ਹੋਕਾ ਸਿੱਖ ਕੌਮ ਪੂਰੀ ਦੁਨੀਆ ਦੇ ਵਿੱਚ ਦੇ ਰਹੀ ਹੈ, ਪਰ ਜਦੋਂ ਸਿੱਖਾਂ ਦੀ ਮਹਾਨ ਸੰਸਥਾ ਦਾ ਆਗੂ ਔਰਤਾਂ ਪ੍ਰਤੀ ਅਜਿਹੀ ਸ਼ਬਦਾਵਲੀ ਵਰਤੇ ਤਾਂ ਇਸ ਦੇ ਨੁਕਸਾਨ ਪੰਥ ਨੂੰ ਹੋਵੇਗਾ ਹੀ ਹੋਵੇਗਾ।
ਜਿਹੜੇ ਕਿ ਜਦੋਂ ਵੱਡੇ ਅਹੁਦੇ ਤੇ ਹੋਈਏ ਨਾ, ਉਦੋਂ ਸਾਨੂੰ ਅਪ ਲਫ਼ਜ਼ ਜਿਹੜੇ ਆ, ਮਾੜੇ ਲਫ਼ਜ਼, ਉਹ ਖਾਸ ਕਰਕੇ ਬੀਬੀਆਂ ਬਾਰੇ ਤਾਂ ਕਹਿਣੇ ਨਹੀਂ ਨਾ ਚਾਹੀਦੇ ਜੀ, ਵੈਸੇ ਮਨੁੱਖਾਂ ਬਾਰੇ ਵੀ ਨਹੀਂ ਕਹਿਣੇ ਚਾਹੀਦੇ, ਕਿਉਂਕਿ ਜਿੱਡੀ ਵੱਡੀ ਸੰਸਥਾ ਦੇ ਮੁਖੀ ਨੇ ਤੇ ਇਹ ਉਹਨਾਂ ਤੋਂ ਉਹ ਗੱਲਾਂ ਉਹਨਾਂ ਦੇ ਮੂੰਹ ਚੋਂ ਨਿਕਲ ਗਈਆਂ ਨੇ, ਤੇ ਜਿਹੜੀ ਗੱਲ ਮੂੰਹ ਚੋਂ ਕੱਢ ਦਈਏ ਤੇ ਉਹ ਮਗਰੋਂ ਮੂੰਹ 'ਚ ਨਹੀਂ ਪੈਂਦੀ, ਉਹ ਮੂੰਹ 'ਚ ਨਹੀਂ ਪੈਂਦੀ। ਤੁਹਾਨੂੰ ਪਤਾ ਵੇਖੋ ਹੁਣ ਸਾਰੇ ਵਰਲਡ ਦੇ ਵਿੱਚ ਇਸ ਵੇਲੇ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਦੀ ਵੀ ਉਹਦੇ ਨਾਲ ਹਾਨੀ ਹੋਈ ਆ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਉਹਦੇ ਨਾਲ ਹਾਨੀ ਹੋਈ ਆ।
ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਸ਼੍ਰੋਮਣੀ akali dal ਦੇ ਕਿਸੇ ਵੀ ਵੱਡੇ ਆਗੂ ਦੇ ਮੂੰਹੋਂ ਇਹ ਸੁਣਨ ਨੂੰ ਨਹੀਂ ਮਿਲਿਆ ਕਿ ਧਾਮੀ ਸਾਹਿਬ ਦੀ ਬਿਆਨਬਾਜ਼ੀ ਗਲਤ ਹੈ। ਹਾਂ, ਜੇਕਰ ਬੀਬੀ ਜਗੀਰ ਕੌਰ ਜਾਂ ਕਿਸੇ ਹੋਰ ਵਿਰੋਧੀ ਨੇ ਧਾਮੀ ਸਾਹਿਬ ਬਾਰੇ ਕੁਝ ਬੋਲ ਦਿੱਤਾ ਹੁੰਦਾ ਤਾਂ akali dal ਦੀ ਸਾਰੀ ਫੌਜ ਧਾਮੀ ਸਾਹਿਬ ਦੇ ਹੱਕ ਦੇ ਵਿੱਚ ਆ ਕੇ ਖੜੀ ਹੋਣੀ ਸੀ। ਵੈਸੇ ਇੱਕ ਤਰ੍ਹਾਂ ਨਾਲ akali dal ਹੁਣ ਧਾਮੀ ਸਾਹਿਬ ਦੇ ਹੱਕ ਦੇ ਵਿੱਚ ਹੀ ਖੜਾ ਹੋਇਆ ਹੈ, ਕਿਉਂਕਿ ਮਾਮਲੇ ਤੇ ਚੁੱਪੀ ਧਾਰਨ ਵਾਲਿਆਂ ਨੂੰ ਸਮਰਥਨ ਵਾਲੇ ਪਾਸੇ ਹੀ ਗਿਣਿਆ ਜਾਵੇਗਾ, ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਨੇ ਅਕਾਲੀਆਂ ਨੂੰ ਸੁਣਾਈ ਗਈ ਧਾਰਮਿਕ ਸਜ਼ਾ ਦੇ ਮਾਮਲੇ ਦੇ ਵਿੱਚ ਕੀਤਾ ਹੈ, ਚੁੱਪ ਰਹਿਣ ਵਾਲਿਆਂ ਨੂੰ ਵੀ ਧਾਰਮਿਕ ਸਜ਼ਾ ਦਿੱਤੀ ਹੈ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬੀਬੀ ਪਰਮਜੀਤ ਕੌਰ ਲਾਂਡਰਾਂ ਦਾ ਕਹਿਣਾ ਹੈ ਕਿ ਧਾਮੀ ਸਾਹਿਬ ਨੂੰ ਐਸਜੀਪੀਸੀ ਤੋਂ ਲਾਂਭੇ ਹੀ ਕਰ ਦੇਣਾ ਚਾਹੀਦਾ ਹੈ, ਕਿਉਂਕਿ ਜਿਸ ਵਿਅਕਤੀ ਦੀ ਜ਼ੁਬਾਨ ਤੇ ਹੀ ਕੰਟਰੋਲ ਨਹੀਂ, ਉਹ ਇਸ ਮਹਾਨ ਸੰਸਥਾ ਦੀ ਅਗਵਾਈ ਬਿਲਕੁਲ ਨਹੀਂ ਕਰ ਸਕਦਾ। ਕਿੱਥੇ-ਕਿੱਥੇ ਸਿੱਖ ਕੌਮ ਅਜਿਹੇ ਲੋਕਾਂ ਦੀਆਂ ਬਿਆਨਬਾਜ਼ੀਆਂ ਕਾਰਨ ਆਪਣਾ ਨੁਕਸਾਨ ਕਰਵਾਉਂਦੀ ਰਹੇਗੀ।
ਇਹ ਜਿਹੜੀ ਉਹ ਮਾਫੀ ਲੈ ਕੇ ਆਏ ਨੇ ਨਾ ਜੀ, ਮਾਫੀ ਤਾਂ ਬਾਅਦ ਦੀ ਗੱਲ ਸੀ। ਪਹਿਲਾਂ ਉਹਨਾਂ ਨੂੰ ਇਹ ਚਾਹੀਦਾ ਸੀ ਕਿ ਮੈਂ ਇਸ ਸੀਟ ਤੇ ਬੈਠਣ ਦੇ ਕਾਬਿਲ ਹੀ ਨਹੀਂ, ਕਿਉਂਕਿ ਮੇਰੀ ਜ਼ੁਬਾਨ ਤੇ ਕੰਟਰੋਲ ਨਹੀਂ, ਇਸ ਕਰਕੇ ਮੈਂ ਅਸਤੀਫਾ ਦਿੰਦਾ, ਕਿਉਂਕਿ ਇਹ ਇਹ ਸਿਰਫ ਇੱਕ ਮਸਲਾ ਨਹੀਂ, ਇਹ ਬਹੁਤ ਸਾਰੇ ਮਸਲੇ ਆਉਣਗੇ। ਕਿੱਥੇ ਕਿੱਥੇ ਅਸੀਂ ਆਪਣਾ ਦਿਮਾਗੀ ਤਵਾਜ਼ਨ ਖੋ ਕੇ ਫਿਰ ਤਾਂ ਅਸੀਂ ਕੌਮ ਦਾ ਨੁਕਸਾਨ ਕਰਾਂਗੇ।
ਫਿਲਹਾਲ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਪਹੁੰਚ ਗਿਆ ਹੈ, ਪਰ ਦੇਖਣਾ ਹੋਵੇਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਮਾਮਲੇ ਨੂੰ ਲੈ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਕੀ ਕਾਰਵਾਈ ਕਰਨਗੇ। ਸੋ ਤੁਹਾਡਾ ਇਸ ਮਸਲੇ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਨਾ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।